ਇਹ ਨਾ ਆ ਆ ਬੋਲ ਰੱਖੋ ਬੈਠਾ ਚਾ ਚਾ ਲੋਕਰ ਗੱਲਾਂ ਕਢੀ ਚ ਕਢੀ ਜਾਦੇ ਤੂੰ ਠੀਕ ਕਰ ਬੈਠਾ ਜੇਗਾ ਇਧਰ ਰਿਕਾਰਡਿੰਗ ਸਾਰੇ ਤੈਨੂੰ ਮੈਨੂੰ ਕਾਲ ਵੀ ਆਈ ਆ ਅਸੀਂ ਦੇਖਿਆ ਉਹ ਵਿੱਚ ਪਰ ਮਾਈਨਰ ਹਾਂ ਬਣਾ ਬੇਟਾ ਤੁਸੀਂ ਹੌਂਸਲਾ ਕਰੋ ਬਸ ਗੱਡੀ ਇਹ ਨਹੀਂ ਰਹਿ ਗਿਆ ਸਾਨੂੰ तकरीबन 6 ਵਜੇ ਪਤਾ ਲੱਗਾ ਕਿ ਇੱਕ ਕਾਰ ਸਵੇਰ ਵੀ 11 12 ਵਜੇ ਦੀ ਇਧਰ ਸਾਡੀ ਮੜੀਆਂ ਦੇ ਬਾਹਰ ਖੜੀ ਆ ਤੇ ਉਹ ਪਿੰਡ ਦੇ ਆਉਣ ਨੂੰ ਜਾਂਦੇ ਲੋਕਾਂ ਨੇ ਦੇਖਦੇ ਰਹੇ ਉਹਨੂੰ ਬਟ ਕਿਸੇ ਨੇ ਵੀ ਇਤਲਾ ਨਹੀਂ ਕੀਤੀ ਨਾ ਪੁਲਿਸ ਨੂੰ ਨਾ ਹਸਪਤਾਲ ਨੂੰ ਇੱਕ ਮਿੰਟ ਤੇ ਜਦੋਂ ਸਾਨੂੰ ਮੈਂਬਰ ਪੰਚਾਇਤ ਦੇ ਤੌਰ ਤੇ ਦੱਸਿਆ ਤਾਂ ਫਿਰ ਅਸੀਂ ਆ ਕੇ ਉਹਦੀਆਂ ਮੁੰਡੇ ਦੀਆਂ ਫੋਟੋਆਂ ਖੇਡੀਆਂ ਪੁਲਿਸ ਨੂੰ ਭੇਜੀਆਂ ਆਲੇ ਦੁਆਲੇ ਕਾਫੀ ਲੋਕਾਂ ਨੂੰ ਦੱਸਿਆ ਤੇ ਉਹਦਾ ਪਤਾ ਲਾਇਆ ਕਿ ਉਹਦਾ ਜਿਹੜਾ ਫੋਨ ਸੀਗਾ ਉਹ ਲੌਕਡ ਸੀਗਾ ਉਹਦੇ ਫੋਨ ਤੋਂ ਇੱਕ ਮੈਸੇਜ ਤੋਂ ਉਹਦਾ ਨੰਬਰ ਲਾਇਆ ਉਹ ਉਹਦੇ ਜੀਜੇ ਨੂੰ ਉੱਥੇ ਜਲੰਧਰ ਮਿਲਿਆ ਫਿਰ ਉਸਦਾ ਪਤਾ ਲੱਗਾ ਕਿ ਉਹਦਾ ਪਿੰਡ ਸੈਦਪੁਰ ਆ ਫਿਰ ਉਹਦੇ ਰਿਸ਼ਤੇਦਾਰ ਆਏ ਉਹਦੇ ਪਰਿਵਾਰ ਦੇ ਮੈਂਬਰ ਆਏ ਉਹ ਉਹਦੀ ਡੈੱਡ ਬੋਡੀ ਲੈ ਕੇ ਚਲੇ ਗਏ ਕਿੰਨੇ ਕੁ ਵੀਰ ਜਿਹੜੀ ਗੱਡੀ ਖੜੀ ਸੀ ਇਹ ਗੱਡੀ ਤਕਰੀਬਨ 11 12 ਵਜੇ ਦੀ ਖੜੀ ਆ ਤੇ ਇਹ ਹੁਣ ਦੇਖੋ ਵੀ ਹੁਣ 7:00-8:00 ਵਜੇ ਤੇ ਹੁਣ ਜਾ ਕੇ ਉਹਦੇ ਪਰਿਵਾਰ ਦੇ ਮੈਂਬਰ ਆਏ 7:00 ਵਜੇ ਤੇ ਉਹ ਡੈਡ ਬਡੀ ਲੈ ਕੇ ਨਾਲ ਪੁਲਿਸ ਨੂੰ ਇਨਫੋਰਮ ਕੀਤਾ ਸੀ ਪੁਲਿਸ ਵਾਲੇ ਵੀ 7:00 ਵਜੇ ਆਏ ਆ ਉਹ ਸਾਰੀ ਉਹਦੀ شناختਤ ਵਗੈਰਾ ਕਰਕੇ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਨੂੰ ਲੈ ਕੇ ਨੇ ਕੀ ਮਾਮਲਾ ਕੀ ਲੱਗਦਾ ਤੁਹਾਨੂੰ ਮਾਮਲਾ ਇਹ ਆ ਕਿ ਸ਼ੱਕੀ ਜਾਂ ਮਾਮਲਾ ਕਿਉਂਕਿ ਜਿਵੇਂ ਉਹਦੇ ਮੂੰਹ 'ਚੋਂ ਹੁਣ ਇੱਕਦਮ ਖੂਨ ਵਗਿਆ ਉਹ ਪਿਛੇ ਨੂੰ ਡਿੱਗਾ ਹੋਇਆ ਸੀ ਉਹਦੇ ਵਾਲ ਖਿਲਰੇ ਹੋਏ ਸੀਗੇ ਮਤਲਬ ਕੋਈ ਨਸ਼ੇ ਦੀ ਹਾਲਤ ਚ ਫਿਰ ਉਹਦੇ ਮੂੰਹ ਚ ਬਲੀਡਿੰਗ ਵੀ ਹੋਈ ਆ ਮਤਲਬ ਸ਼ੱਕੀ ਹਾਲਤ ਚ ਹੈ ਮਤਲਬ ਇਹਦਾ ਅੱਗੇ ਉਹ ਪੁਲਿਸ ਕਾਰਵਾਈ ਕਰਕੇ ਇਹਦਾ ਫਾਈਨਲ ਰਿਜ਼ਲਟ ਜਿਹੜਾ ਉਹ ਦੇ ਦੇਣਗੇ ਮੁੰਡੇ ਦੀ 18 19 ਸਾਲ ਉਮਰ ਹੈ ਸਰ ਕਿਉਂਕਿ ਪਲੱਸ 2 ਚ ਜੇ ਪੜ ਰਿਹਾ ਉਹ ਪਲੱਸ 2 ਉਹ ਤੇ ਨਿਡਾਲੇ ਕਾਲਜ ਮੇਰਾ ਬੇਟਾ ਸੀ ਅਕਾਲ ਅਕੈडमी ਕਲਾਸ ਆਪਣੇ ਰਾਬਰਪੀ ਬਖਸ਼ ਅਕਾਲ ਅਕੈडमी ਪੜਦਾ ਹੈ 12ਵੀਂ ਪੜਦਾ ਤੇਸੀਰ ਕਿ ਤਨਾ ਵੇਟ ਦਾ ਇੱਥੇ ਵੇਟ ਲਿਫਟਿੰਗ ਕਰਦਾ ਰਿਹਾ ਨੜਾਲੇ ਵੇਟ ਲਿਫਟਿੰਗ ਕਰਦਾ ਰਿਹਾ ਤੇ ਮੈਂ ਕਿਹਾ ਪੁੱਤਰ ਕੱਲ ਉਹ ਕਹਿੰਦਾ ਮੈਂ ਡੈਡੀ ਮੰਮੀ ਜੀ ਮੈਂ ਨੜਾਲੇ ਤੱਕ ਜਾਣਾ ਆਪਣੇ ਬਰਗ ਆਮ ਕੇ ਖਾਣ ਵਾਸਤੇ ਕੋਈ ਜਾਣਾ ਮੈਂ ਕਹਿੰਦੀ ਚੱਲ ਆ ਪਹਿਲੇ ਲੈ ਜਾ ਪੁੱਤਰ ਤੂੰ ਜਾ ਕੇ ਖਾ ਕੇ ਆ ਜੀ ਮੋਟਰਸਾਈਕਲ ਲੈ ਗਿਆ ਚ ਮੋਟਰਸਾਈਕਲ ਫਿਰ ਕਹਿੰਦਾ ਨਾ ਮਮੀ ਮੈਂ ਗੱਡੀ ਤੇ ਜਾਣਾ ਮੰਮੀ ਮੰਗੀ ਕਹਿੰਦੀ ਮੈਂ ਮੈਂ ਵੀ ਨਾਲ ਤੇਰੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ ਮੈਂ ਵੀ ਤੇਰੇ ਨਾਲ ਤੋ ਜਾਨੀ ਆ ਤੇ ਤੂੰ ਕੱਲਾ ਨਾ ਜਾ ਤੇ ਕਹਿੰਦਾ ਮਮੀ ਤੂੰ ਇੱਥੇ ਰਹਿ ਤੈਨ ਮਾ ਆਖਿਆ ਮਾ ਉਹ ਨੜਾਲੇ ਉਹ ਕਿ ਆ ਜਾਣਾ ਉਹ ਉਥੋਂ ਨੜਾਲੇ ਗੱਡੀ ਲੈ ਕੇ ਚਲੇ ਗਿਆ ਫਿਰ ਮੁੜ ਕੇ ਇੱਥੋਂ ਆਇਆ ਮੈਂ ਸ਼ਾਮੀ ਬੀਬਾ ਵਾਸਤੇ ਕਾਰ 4:30 ਵਜੇ ਆਇਆ ਤਾਂ ਕਹਿੰਦੀ ਜਾਓ ਜਰਾ ਪਤਾ ਲਾ ਕੇ ਨੜਾਲੇ ਤੇ ਅੱਜ ਘਰ ਵਾਪਸ ਨਹੀਂ ਆਇਆ ਗਾਜ ਤਾਂ ਗੱਡੀ ਲੈ ਕੇ ਆਇਆ ਨਹੀਂ ਗਾ ਜਾ ਵੇਖ ਕੇ ਨੜਾਲੇ ਮਾ ਨੜਾਲੇ ਘੁੰਮ ਕੇ ਸਾਰੇ ਚਲਾ ਗਏ ਘਰ ਕੌਣ ਦੇ 7 ਵਜੇ ਫਿਰ ਮੈਨੂੰ ਫੋਨ ਆਇਆ ਤੁਹਾਨੂੰ ਲਖਨਗਪੁਰ ਦੇ ਗਨਾਨੀਆਂ ਦੇ ਪਾਸੇ ਉਹ ਕਿ ਪੁਲਿਸ ਵਾਲਿਆਂ ਨੇ ਫੋਨ ਕੀਤਾ ਭਾਜੀ ਨੇ ਕਹਿੰਦਾ ਵੀ ਆ ਗੱਡੀ ਨੰਬਰ ਤੁਹਾਡਾ ਹੀ ਤੁਹਾਡੇ ਕਾਗਜ਼ਾਂ ਤੋਂ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ ਆ ਗੱਡੀ ਤੁਹਾਡੀ ਹੈ ਮੈਂ ਕਿਹਾ ਗੱਡੀ ਤੇ ਮੇਰੀ ਕਹਿੰਦੇ ਛੇਤੀ ਆ ਜਾਓ ਬੱਚਾ ਨਾ ਗੱਡੀ ਦੇ ਵਿੱਚ ਲੰਮੀ ਸੀਟ ਕਰਕੇ ਸੁੱਤਾ ਪਿਆ ਬਾਹਰ ਦੇ ਖਿਲਰੇ ਪਏ ਨੇ ਮੂਹ ਦੀ ਝਾਗਾਂ ਦੇ ਪਏ ਨੇ ਤੇ ਉੱਥੇ ਆਪਣੇ ਗੱਡੀ ਦੇ ਵਿੱਚ ਹੀ ਪਿਆ ਗੱਡੀ ਲੋਕ ਉਹ ਵੀ ਗੱਡੀ ਕੇ ਖੁੱਲੀ ਨਹੀਂ ਅਗੀਗੇ ਡੈਡ ਤੋਂ ਵੀ ਕਰਮਜੀਤ ਮਰ ਗਿਆ ਜਾ ਕੇ ਵੇਖਿਆ ਜਾ ਕੇ ਇੱਕ ਸਾਈਡ ਨੂੰ ਮੂੰਹ ਹੋ ਗਿਆ ਮੈਂ ਸਿਆ ਸਿਆ ਮੂੰਹ ਸਿੱਧਾ ਕੀਤਾ ਲਾ ਛਾਤੀ ਛੂਤੀ ਮੜੀ ਪਰ ਉਹਦਾ ਸਰੀਰ ਡੈਡ ਹੋਇਆ ਹੋਇਆ ਚੋ ਕਹੀ ਉਸ ਟਾਈਮ ਦਾ ਪਰ ਹੁਣ ਪਤਾ ਨਹੀਂ ਕਿਹੜੇ ਦੋਸਤਾਂ ਨਾਲ ਸੀ ਕੋਈ ਦੋ ਕੰਨਾਂ ਦੋ ਦੋਸਤਾਂ ਨਾਲ ਕਿ ਕਿਹੜੀ ਹੁਣ ਦੋਸਤ ਮੈਨੂੰ ਕੋਈ ਗੱਤ ਤਾ ਨਹੀਂ ਪਾਈ ਉਹਨੇ ਆਪਣੇ ਪ੍ਰਸ਼ਾਸਨ ਨੂੰ ਪਤਾ ਦੱਸਿਆ ਜੇ ਆਪੀ ਕਾਰਵਾਈ ਕਰਨਗੇ ਆਪੀ ਦੱਸਣਗੇ ਜੇ ਕੁਝ ਹੋ ਗਿਆ ਮੇਰਾ ਬਚਾ ਦੇ ਕਰਮ ਵਾਲਾ ਜ਼ਿੰਦਗੀ ਆਪਣੀ ਪਰਿਵਾਰ ਕਰਕੇ ਤੁਰ ਗਿਆ ਜੀ ਕਿੰਨੀ ਉਮਰ ਸੀ ਬੱਚੀ ਦੇ 18 ਸਾਲ ਉਮਰ ਸੀ ਇਹ ਕਾਲਾ ਤੁੰਗ ਨਹੀਂ ਤੁਸੀਂ ਨਾ ਰਗਾ ਜੋ ਦੁਨੀਆ ਜੇ ਬਹੁਤ ਮਾਰਾ ਬੈਠ ਹੋ ਰਿਹਾ ਹੈ ਜਪਸ ਇਹਦਾ ਬਹੁਤ ਠੱਲ ਪੈਣੀ ਚਾਹੀਦੀ ਬੱਚਾ ਮੈਂ ਬੱਚੇ ਆਪਣੇ ਘਰੇ ਘਰ ਮਾਪੋ ਘਰੇ ਘਾਜਣੇ ਕਰਨ ਬੱਚੇ ਉਹਨਾਂ ਕਹਿੰਨੇ ਕਾਸੀ ਕਰਮਾਣਾ ਕਰ ਬੜਾ ਸੋਨਾ ਆਇਆ ਘਰੋਂ ਪਰ ਪਤਾ ਨਹੀਂ ਕਿਸਮਤ ਕਿ ਮਾੜੀ ਸਾਡੀ ਚੱਲੀ ਉਹ ਗੱਡੀ ਲੈ ਗੱਡੀ ਚ ਵਿੱਚੋਂ ਗੱਡੀ ਲਾਉ ਕੋਈ ਗੱਡੀ ਤੇ ਮਜਾਜ ਨਾ ਕੱਢਿਆ ਵਿੱਚੋਂ ਗੱਡੀ ਦੇ ਵਿੱਚੋਂ ਕੀ ਲੱਗਦਾ ਕਿਹੜੇ ਹਾਲਾਤਾਂ ਚੋਂ ਮਰ ਤੋ ਜੀ ਪਤਾ ਨਹੀਂ ਉਹ ਦੋਸਤਾਂ ਨਾਲ ਜਾਉਣਾ ਪ੍ਰਚਾਰਕ ਸਿਆਪੀ ਦੋਸਤ ਦੇ ਕਿ ਕਹੇਗਾ ਕੀ ਕਹੇਗਾ ਹਬਤਾ ਕਿ ਮੈਨੂੰ ਇਹਨਾਂ ਤੇ ਕੱਲ ਕਹਿੰਦਾ ਮੇਰੇ ਨੂੰ ਲਾਓ ਮੇਰੇ ਫੋਨ ਨੂੰ ਲੋਕ ਲੱਗ ਗਿਆ ਡੈਡੀ ਕੇ ਦਾ ਫੋਨ ਆਇਆ ਲੋਕ ਲੱਗ ਗਿਆ ਮੇਰੇ ਫੋਨ ਨੂੰ ਲੋਕ ਦਾ ਨੰਬਰ ਨਹੀਂ ਮੇਰੇ ਜਿੱਤੇ ਹੈਗਾ ਤੇ ਬਸ ਜੇ ਮੂੰਹ ਮੋੜ ਕੇ ਫਿਰ ਆ ਲੱਤਾਂ ਪੈਰ ਮਾਰਦਾ ਗੱਡੀ ਦੇ ਗੱਡੀ ਖੁੱਲੀ ਨਹੀਂ ਆ ਗਈ ਨਾਂ ਸੋ ਦੇ ਬਾਅਦ ਮਿੱਟੀ ਡੱਤ ਹੋ ਗਈ ਕਰ ਮਾਰੇ ਦਾ ਛੰਡਾ ਪੈ ਗਿਆ ਛੰਡਾ ਪੈ ਗਿਆ ਚੁੱਪ ਕੇ ਤੇ ਫਿਰ ਕੱਲ ਨੂੰ ਕੱਲ ਫਿਰ ਉੱਥੇ ਭੇਜਦਾ ਕਬੂਰ ਸਲੇ ਫਿਰ ਅਸਮਾਨਪੁਰ ਲੈ ਕੇ ਫਿਰ ਕਪੂਰਸਰ ਲੈ ਕੇ ਨਾ ਜੀ ਹਾਂ ਸਰ ਕੀ ਮਾਮਲਾ ਜਿਹੜੀ ਨੌਜਵਾਨ ਦੀ ਲਾਸ਼ ਬਰਾਂਦੂਈ ਕਾਰਨ ਹਾਂਜੀ ਮੈਂ ਐਸ ਬਲਜਿੰਦਰ ਸਿੰਘ ਜੀ ਚੁੰਕੀ ਚਾਪ ਦੇ ਲਾਲਾ ਜੀ ਕੱਲ ਸਾਨੂੰ ਵਕਤ ਕਰੀਬ 7 ਵਜੇ ਇਨਫੋਰਮੇਸ਼ਨ ਮਿਲੀ ਜੀ ਇੱਕ ਲਖਨਕੇ ਵੱਡੇ ਤੋਂ ਗੁਡਾਨੀ ਰੋਡ ਤੇ ਸ਼ਮਸ਼ਾਨ ਘਟ ਦੇ ਨੇੜੇ ਇੱਕ ਨੌਜਵਾਨ ਦੀ ਗੱਡੀ ਆਜੀ ਆਜੀ ਸਲੇਰਾ ਗੱਡੀ ਪੀਬੀ 09 ਏਲ 7231 ਉਹਦੇ ਵਿੱਚ ਡੋਚੀ ਦੀ ਹਾਲਤ ਚ ਪਿਆ ਹੋਇਆ ਜੀ ਅਸੀਂ ਜਾ ਕੇ ਮੌਕਾ ਦੇਖਿਆ ਜੀ ਤੇ 150 ਜੀ ਲੱਗਦਾ ਸੀ ਲਾਸ਼ ਨੂੰ ਕਬਜ਼ੇ ਲੈ ਕੇ ਜੀ ਉਹਦੇ ਵਾਰਸ ਆ ਗਏ ਜੀ ਸਿਵਲ ਇਸਥੇ ਲੈ ਕੇ ਗਏ ਜੀ ਐਸਜੀਐਸ ਪਲਚਰੀ ਰੋਮ ਉੱਥੇ ਡਾਕਟਰ ਸਾਹਿਬ ਨੇ ਚੈੱਕ ਅਪ ਕਰਨ ਤੋਂ ਬਾਅਦ ਮ੍ਰਿਤਕ ਕਸ਼ ਕਰ ਦਿੱਤਾ ਜੀ ਲਾਸ਼ ਨੂੰ ਕਬਜ਼ੇ ਤੇ ਲੈ ਕੇ ਜੀ ਸਿਵਲ ਹਸਪਤਾਲ ਕਪੂਰਸਰ ਮੋਚੀ ਚ ਲਗਾਇਆ ਜੀ ਬਾਹਰ ਕਾਰवेज ਹੁਣ ਚ ਲਿਆਂਦੀ ਜਾਏਗੀ ਸਰ ਕੀ ਕਾਰਨ ਕੀ ਲੱਗਦਾ ਕੁਝ ਕਹਿਣ ਜਿਹਾ ਸੇ ਇਹ ਹੁਣ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਜੋ ਨਤੀਜੇ ਆਉਣਗੇ ਉਹ ਤੱਥਾਂ ਦੇ ਤਾਅਤ ਕਰਨ ਕੀਤੀ ਜਾਏਗੀ ਠੀਕ ਹੈ ਸਰ